ਬੋਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੀ ਆਪਾਂ ਦਸਤਾਰਾਂ ਸਜਾ ਰਹੇ ਆ ਜੀ ਸਿੰਘਾਂ ਦੇ, ਜਿੰਨੇ ਵੀ ਸਿੰਘ ਆ ਰਹੇ ਨੇ ਜੀ, ਤੇ ਇਹਨਾਂ ਵੱਲੋਂ ਪ੍ਰਣ ਕੀਤਾ ਜਾਂਦਾ ਵੀ ਜਦੋਂ ਵੀ ਅਸੀਂ ਅਗਲੀ ਵਾਰ ਆਵਾਂਗੇ ਤਾਂ ਕੇਸ ਰੱਖ ਕੇ ਆਵਾਂਗੇ। ਇਹਨਾਂ ਦੇ ਬਕਾਇਦਾ ਫੋਨ ਨੰਬਰ ਲਿਖੇ ਜਾਂਦੇ ਨੇ ਜੀ ਕਾਪੀ ਤੇ, ਤੇ ਜ਼ਿਲ੍ਹਾ, ਸ਼ਹਿਰ ਸਾਰਾ ਕੁਝ ਪੁੱਛਿਆ ਜਾਂਦਾ ਜੀ। ਇਹ ਪ੍ਰਣ ਕਰਦੇ ਹਨ ਕਿ ਅਸੀਂ ਅਗਲੀ ਵਾਰ ਵੀ ਦਸਤਾਰ ਬੰਨ੍ਹ ਕੇ ਆਵਾਂਗੇ। ਤੇ ਵੀਰੇ ਨਾਲ ਨਾਲ ਗੱਲ ਕਰਦੇ ਆ ਜੀ। ਆ ਜਾਓ ਜੀ। ਵੀਰੇ, ਕਿੱਥੋਂ ਆਏ ਹੋ ਜੀ?
ਪਿੰਡ ਦਲਿਆਵਾਂ ਜੀ।
ਹੈਂ ਜੀ?
ਦਲਿਆਵਾਂ ਪਿੰਡ ਜੀ।
ਕਿਹੜਾ ਸ਼ਹਿਰ ਜੀ?
ਮਾਨਸਾ ਜੀ।
ਮਾਨਸਾ ਜ਼ਿਲ੍ਹੇ ਤੋਂ ਆਏ ਨੇ ਵੀਰ ਹੋਣੀ। ਬਾਬਾ ਜੀ, ਕਿੱਥੋਂ ਆਏ ਜੀ?
ਮੋਹਨ ਸਿੰਘ ਵਾਲੇ ਤੋਂ, ਦਲਿਆਵਾਂ ਲਵੇ ਪਿੰਡ ਮੋਹਨ ਸਿੰਘ ਵਾਲਾ।
ਪਿੰਡ ਮੋਹਨ ਸਿੰਘ ਵਾਲਾ ਜੀ। ਇਹ ਦੇਖੋ ਕਿੰਨੀ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ। ਤੋ ਬੇਨਤੀ ਆ ਜੀ ਵੀ ਜਿਹੜਾ ਵੀ ਜਿਹਦਾ ਵੀ ਦਸਤਾਰ ਬੰਨ੍ਹਦੇ ਆ ਤੇ ਉਹਨਾਂ ਵੱਲੋਂ ਪ੍ਰਣ ਕਰਾਇਆ ਜਾਂਦਾ ਹੈ ਕਿ ਭਾਈ ਅਸੀਂ ਅਗਲੀ ਵਾਰ ਆਵਾਂਗੇ ਤਾਂ ਕੇਸ ਰੱਖ ਕੇ ਆਵਾਂਗੇ, ਦਾੜ੍ਹੀ ਰੱਖ ਕੇ ਆਵਾਂਗੇ। ਤੇ ਆਜੋ ਭਾਈ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਸਿੰਘਾਂ ਦੇ ਦਸਤਾਰਾਂ ਬੰਨ੍ਹੀਆਂ ਜਾ ਰਹੀਆਂ ਨੇ।
ਚਲੋ ਜੀ।
ਸਿੰਘਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਜੀ ਤਨ ਮਨ ਨਾਲ। ਤੇ ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਹੈ ਭਾਈ, ਜੇਕਰ ਕਿਸੇ ਨੇ ਵੀ ਦਸ ਸੰਗਤਾਂ ਨੂੰ ਬੇਨਤੀ ਹੈ ਭਾਈ, ਜੇਕਰ ਕਿਸੇ ਨੇ ਵੀ ਦਸਤਾਰ ਬਣਾਉਣ ਲਈ ਆਉਣਾ ਹੈ ਤਾਂ ਪ੍ਰਣ ਕਰਕੇ ਆਇਓ ਭਾਈ, ਅਗਲੀ ਵਾਰ ਵੀ ਆਵਾਂਗੇ ਤਾਂ ਕੇਸ ਰੱਖ ਕੇ ਆਵਾਂਗੇ ਜੀ, ਦਾੜ੍ਹਾ ਰੱਖ ਕੇ ਆਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।